ਤੇ ਸਾਡੇ ਕੋਲ ਸਰ ਜਿਵੇਂ ਬਹੁਤ ਹੀ ਮੱਧ ਵਰਗੀ ਪਰਿਵਾਰ ਦੇ ਜਿਹੜੇ ਬੱਚੇ ਨੇ, ਉਹ ਆ ਕੇ ਅਪਰੋਚ ਕਰਦੇ ਨੇ ਕਿ ਅਸੀਂ ਆਪਣਾ ਬੱਚਾ ਇੱਥੇ ਪੜ੍ਹਾਉਣਾ ਚਾਹੁੰਦੇ ਹਾਂ, ਤੇ ਪਰ ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲੀ ਜਿਹੜੇ ਸਿਚੁਏਸ਼ਨਸ ਨੇ, ਉਹ ਕਈ ਵਾਰ ਉਹਨਾਂ ਨੂੰ ਅਲਾਉ ਨਹੀਂ ਕਰਦੀਆਂ ਕਿ ਉਹ ਸਾਰੀਆਂ ਫੀਸਾਂ ਦੇ ਸਕਣ। ਤੇ ਉਸ ਤੋਂ ਬਾਅਦ ਅਸੀਂ ਇੱਕ ਉਪਰਾਲਾ ਕੀਤਾ ਸੀ ਕਿ ਅਸੀਂ ਕੁਝ ਸਕੂਲ ਮੈਨੇਜਮੈਂਟ ਵੱਲੋਂ ਅ, ਕਰਿਆ ਜਾਵੇ ਔਰ ਕੁਝ ਕਿਸੇ ਸੰਸਥਾ ਵੱਲੋਂ, ਤਾਂ ਸਾਨੂੰ ਖਾਲਸਾ ਏਡ ਦਾ ਸਹਿਯੋਗ ਮਿਲਿਆ, ਜਿਹਦੇ ਨਾਲ ਸਾਨੂੰ ਇਹ ਜਿਹੜੇ ਬੱਚੇ ਮੱਧ ਵਰਗੀ ਪਰਿਵਾਰ ਦੇ ਜਾਂ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਜਿਹੜੇ ਆਪਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਦੋਨੋਂ ਜਾਂ ਸੰਸਥਾਵਾਂ ਮਿਲ ਕੇ, ਸਕੂਲ ਮੈਨੇਜਮੈਂਟ ਔਰ ਖਾਲਸਾ ਏਡ ਦੀ ਟੀਮ, ਇਹਨਾਂ ਵੱਲੋਂ ਮਿਲ ਕੇ ਉਹ ਬੱਚਿਆਂ ਦੀਆਂ ਫੀਸਾਂ ਨੇ ਜਿਹੜੀਆਂ ਉਹ ਪੇ ਕਰੀਆਂ ਜਾ ਰਹੀਆਂ ਨੇ, ਤੇ ਜਿਹਦੇ ਨਾਲ ਉਹ ਬੱਚੇ ਨੇ ਜਿਹੜੇ ਅੱਗੇ ਫਰਦਰ ਆਪਦੀ ਸਟੱਡੀ ਕੰਪਲੀਟ ਕਰ ਰਹੇ ਨੇ ਔਰ ਵਧੀਆ ਮੁਕਾਮ ਹਾਸਲ ਕਰ ਰਹੇ ਨੇ, ਜਿਹਦੇ ਕਿ ਪਿਛਲੇ ਸਾਲ ਦੇ ਜਿਹੜੇ ਰਿਜ਼ਲਟਸ ਨੇ ਉਹ ਮੂੰਹ ਬੋਲਦੀ ਤਸਵੀਰ ਨੇ, ਜਿਹਦੇ ਵਿੱਚੋਂ ਕਿ ਇੱਕ ਲੜਕੀ ਦੇ ਚਾਰ ਸੌ ਤਿਹੱਤਰ ਨੰਬਰ ਆਏ ਨੇ ਪੰਜ ਸੌ ਦੇ ਵਿੱਚੋਂ। ਅ, ਇਸ ਵਾਰ ਖਾਲਸਾ ਏਡ ਵੱਲੋਂ ਬਾਈ ਬੱਚਿਆਂ ਦੀ ਫੀਸ ਪੇ ਕਰੀ ਗਈ ਹੈ ਔਰ ਲਾਸਟ ਈਅਰ ਉਹਨਾਂ ਦੇ ਵਿੱਚੋਂ ਵੀਹ ਬੱਚੇ ਸੀ ਜਿਹੜੇ ਉਹ ਲਾਸਟ ਈਅਰ ਪੇ ਕਰੀ ਗਈ ਸੀ ਉਹਨਾਂ ਦੀ ਫੀਸ। ਸਾਡੇ ਦਿਮਾਗ ਦੇ ਵਿੱਚ ਇਹ ਉਪਰਾਲਾ ਇਸੇ ਕਰਕੇ ਆਇਆ ਵੀ ਅਸੀਂ ਇਸ ਇਸ ਸੰਸਥਾ ਨਾਲ ਸੰਪਰਕ ਕਰੀਏ, ਕਿਉਂਕਿ ਅਸੀਂ ਕੋਵਿਡ ਦੇ ਦੌਰਾਨ ਦੇਖਿਆ ਕਿ ਬਹੁਤ ਸਾਰੇ ਐਸੇ ਕਾਰਜ ਸੀਗੇ ਜਿਹਦੇ ਵਿੱਚ ਖਾਲਸਾ ਏਡ ਦੀ ਟੀਮ ਸੀ ਜਿਹੜੀ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀਆਂ ਸੇਵਾਵਾਂ ਨਿਭਾ ਰਹੀ ਸੀ। ਜਿਵੇਂ ਬੰਗਲਾਦੇਸ਼ ਦੇ ਬਾਰਡਰ ਤੇ ਹੋਏ ਦੇਖਿਆ ਸੀ ਨੇ ਅਸੀਂ, ਈਰਾਨ 'ਚ ਦੇਖਿਆ, ਇਰਾਕ 'ਚ ਦੇਖਿਆ, ਨੇਪਾਲ 'ਚ ਦੇਖਿਆ, ਤੇ ਉਸ ਤੋਂ ਬਾਅਦ Panjab ਦੇ ਵਿੱਚ ਹੜ੍ਹਾਂ ਦੇ ਦੌਰਾਨ ਦੇਖਿਆ। ਤਾਂ ਜਿੱਥੇ ਵੀ ਯਾਨੀ ਕਿ ਲੋੜਵੰਦ ਪਰਿਵਾਰ ਸੀ, ਉੱਥੇ ਜਾ ਕੇ ਖਾਲਸਾ ਏਡ ਨੇ ਮਦਦ ਕਰੀ। ਤਾਂ ਫਿਰ ਇੱਕ ਦਿਮਾਗ ਦੇ ਵਿੱਚ ਖਿਆਲ ਆਇਆ ਕਿ ਕਿਉਂ ਨਾ ਜਿਹੜੇ ਬੱਚੇ education ਸੈਕਟਰ ਦੇ ਵਿੱਚ ਅੱਗੇ ਕੁਝ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਬੱਚਿਆਂ ਦੇ ਬਾਰੇ ਖਾਲਸਾ ਏਡ ਨਾਲ ਇੱਕ ਵਾਰ ਸੰਪਰਕ ਕਰਿਆ ਜਾਵੇ ਕਿ ਇਹ ਬੱਚਿਆਂ ਦੀ ਅਗਰ ਜੇਕਰ ਕੋਈ ਮਦਦ ਹੋ ਸਕਦੀ ਹੈ। ਤਾਂ ਉਸ ਤੋਂ ਬਾਅਦ ਖਾਲਸਾ ਏਡ ਨੇ ਸਾਡੀ ਮਦਦ ਕਰੀ ਔਰ ਉਹ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਸਾਡੀ ਸਹਾਇਤਾ ਕੀਤੀ।